ਗੁਰਦੁਆਰਾ ਲੰਗਰ ਸਾਇਬ ਡੇਰਾ ਸੰਤ ਬਾਬਾ ਨਿਹੰਗ ਸਿੰਘ ਜੀ ਸ੍ਰੀ ਹਜੂਰ ਸਾਹਿਬ ਮਹਾਰਾਸ਼ਟਰਾ ਦੇ ਮਹਾਂਪੁਰਖਾ ਸੰਤ ਬਾਬਾ ਨਰਿੰਦਰ ਸਿੰਘ ਜੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਦੇ ਉਦਮ ਦੇਸ਼ ਵਿਦੇਸ਼ ਦੀ ਸੰਗਠਾ ਦੇ ਸਹਿਯੋਗ ਸਦਕਾ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਚ 6000 ਏਕੜ ਲਈ ਕਣਕ ਦਾ ਬੀਜ ਅਤੇ ਖਾਦ ਦੇਣ ਦਾ ਉਪਰਾਲਾ ਸ਼ੁਰੂ ਕੀਤਾ ਗਿਆ ਇਸ ਮੌਕੇ ਸਮਾਨ ਦੇਣ ਵਾਲੇ ਰੁਪਿੰਦਰ ਸਿੰਘ ਸ਼ਾਮਪੂਰਾ ਨੇ ਕਿਹਾ ਕਿ ਮਹਾਂਪੁਰਖਾ ਦੀ ਸੇਵਾ ਸਦਕਾ 6000 ਏਕੜ ਜ਼ਮੀਨ ਲਈ ਬੀਜ ਤੇ ਖਾਦ ਵੰਡ ਰਹੇ ਹਾਂ ਜਦੋਂ ਦੇ ਹੜ੍ਹ ਆਏ ਹਨ ਮਹਾਪੁਰਖਾਂ ਵੱਲੋਂ ਲਗਾਤਾਰ ਸੇਵਾ ਸਮਗਰੀ ਭੇਜੀ ਜਾ ਰਹੀ ਸੀ ਹੁਣ ਇਹ ਜੋ ਉਪਰਾਲਾ ਹੈ ਲਗਾਤਾਰ ਪੂਰੇ ਪੰਜਾਬ ਵਿੱਚ ਜਾਰੀ ਰਹੇਗਾ ਔਰ ਇਸ ਤੋਂ ਇਲਾਵਾ ਵੀ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਪਏਗੀ ਤੇ ਮਹਾਪੁਰਖ ਪੂਰੀ ਕਰਨ ਦੀ ਕੋਸ਼ਿਸ਼ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰੁਪਿੰਦਰ ਸਿੰਘ ਸ਼ਾਮਪੁਰਾ ਕੀ ਕਿਤੇ ਅੱਜ ਜੀ ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬੱਬਾ ਨਿਹੰਗ ਸਿੰਘ ਹਜੂਰ ਸਾਹਿਬ ਮਹਾਰਾਸ਼ਟਰ ਤੋਂ ਮਹਾਂਪੁਰ ਸੰਤ ਬੱਬਾ ਨਰਿੰਦਰ ਸਿੰਘ ਜੀ ਸੰਤ ਬੱਬਾ ਬਲਵਿੰਦਰ ਸਿੰਘ ਜੀ ਵੱਲੋਂ ਪਹਿਲਾਂ ਵੀ ਜਦੋਂ ਤੁਹਾੜਾ ਆਏ ਨੇ ਜੀ ਤੇ ਲੋੜਵੰਦਾ ਲਈ ਬਹੁਤ ਰਸਦਾਂ ਬਸਤਾਂ ਦਿੱਤੀਆਂ ਗਈਆਂ ਉਹਨਾਂ ਵੱਲੋਂ ਸਾਰੇ ਪੰਜਾਬ 'ਚ ਤੇ ਅੱਜ ਮਹਾਂਪੁਰ ਸਾਹਿਬ ਨੇ ਫੈਸਲਾ ਕੀਤਾ ਸੀ ਜੀ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਯੂਪੀ ਉਤਰਾਖੰਡ ਦੀਆਂ ਸੰਗਤਾਂ ਵੱਲੋਂ ਸਾਰਿਆਂ ਵੱਲੋਂ ਬੰਬੇ ਹਜੂਰ ਸਾਹਿਬ ਜਿੱਥੇ-ਜਿੱਥੇ ਮਹਾਪੁਰਸ਼ਾਂ ਦੇ ਪ੍ਰੇਮ ਵਾਲੀ ਸੰਗਤਿਆ ਉਹਨਾਂ ਦੇ ਸਹਿਯੋਗ ਨਾਲ ਪੰਜਾਬ ਦੇ ਵਿੱਚ 6000 ਏਕੜ ਲੋੜਵੰਦ ਜਿਹੜੇ ਕਿਸਾਨ ਵੀਰ ਨੇ ਤੇ ਉਹਨਾਂ ਵਾਸਤੇ ਅੱਜ ਇਥੋਂ ਸ਼ਾਮਪਰੇ ਦੇ ਉਹ ਫਾਰਮ ਤੋਂ ਮਹਾਪੁਰਸ਼ਾਂ ਦੇ ਹੁਕਮਾਂ ਦੇ ਨਾਲ ਤੇ ਸ਼ੁਰੂਆਤ ਕੀਤੀ ਗਈ ਹੈ ਜਿਦੇ ਵਿੱਚ ਕਣਕ ਦਾ ਬੀਜ ਤੇ ਖਾਦ ਦਾ ਬੀਜ ਦਿੱਤਾ ਜਾਇਆ ਆਪਣਾ ਸੌਰੀ ਖਾਦ ਤੇ ਕਣਕ ਦਾ ਬੀਜ ਦਿੱਤਾ ਜਾਏਗਾ ਉਸ ਤੋਂ ਬਾਅਦ ਯੂਰੀਆ ਵੀ ਦਿੱਤੀ ਜਾਏਗੀ ਜੀ ਹੁਣ ਜਿਹੜੀ ਖਾਦ ਹੈ ਜਿੱਦਾਂ ਡੀਪੀ ਤੇ ਮਿਲਦੀ ਨਹੀਂ ਉਹ ਕਾਫੀ ਜਗ੍ਹਾ ਜੀ ਚਾਰਾ ਕੀਤਾ ਤੇ ਉਹ 12 32 16 ਉਹ ਦੇ ਰਹੇ ਆ ਜੀ 1 ਕਿੱਲੇ ਚ ਇੱਕ ਬੋਰੀ ਪੈਂਦੀ ਹੈ ਤੇ 40 ਕਿਲੋ ਵੀ ਪੈਂਦਾ ਜੀ ਇਤਰਾ ਐਨਲਿਸਿਸ ਕੀਤਾ 6000 ਏਕੜ ਦਾ ਇਹ ਜੀ ਵੱਖ-ਵੱਖ ਜਗ੍ਹਾ ਜਿੱਥੇ ਮਾਹਪੁਰシャン ਦੇ ਜਥੇਦਾਰ ਜਿੱਦਾਂ ਇੱਥੋਂ ਸਾਡੇ ਜਥੇਦਾਰ ਬਾਬਾ ਹਿਸ਼ਾਰ ਸਿੰਘ ਜੀ ਨੇ ਇਹ ਇਹ ਇਥੋਂ ਗਰਾਈ ਕਰਦੇ ਨੇ ਜੀ ਸਾਰੇ ਪਿੰਡਾਂ ਚ ਜਾ ਕੇ ਇਦਾਂ ਅਲੱਗ-ਅਲੱਗ ਜਗ੍ਹਾ ਜਿੱਦਾਂ ਫਗਵਾੜਾ ਆ ਲੁਧਿਆਣਾ ਆ ਮੋਗਾ ਆ ਕੋਲਸਪੁਰ ਆ ਸਭ ਜਗ੍ਹਾ ਮਹਾਪੁਰਸ਼ਾਂ ਦੇ ਜਥੇਦਾਰ ਸਾਹਿਬ ਨੇ ਜੀ ਉਹ ਗਰਾਈ ਕਰਦੇ ਨੇ ਫਿਰ ਉਹਨਾਂ ਨੂੰ ਹਰ ਘਰ ਦਾ ਪਤਾ ਆ ਹਰ ਪਿੰਡ ਦਾ ਪਤਾ ਤੇ ਬੜੇ ਚਿਰਾਂ ਤੋਂ ਗਰਾਈਆਂ ਚੱਲ ਰਹੀਆਂ ਜੀ ਅਕਸਰ ਸੰਤਾਂ ਦੇ ਸਹਿਯੋਗ ਨਾਲ ਹਾਂਜੀ ਉਹਨਾਂ ਨੂੰ ਕਿੰਨਾ ਕੌਖਾ ਸੀ ਇਸ ਸਮੇਂ ਕਣਕ ਬੀਜਣਾ ਕਣਕ ਜੀ ਹਾਲੇ ਵੀ ਕਈ ਇਹੋ ਜਿਹੀ ਜਗ੍ਹਾ ਆ ਜਿੱਥੇ ਹਾਲੇ ਵੀ ਫੁੱਟ-ਫੁੱਟ 1.5 ਫੁੱਟ ਪਾਣੀ ਆ ਤੇ ਉੱਥੇ ਕਣਕ ਨਹੀਂ ਬੀਜੀ ਜਾਣੀ ਇਹ ਉਹ ਪਾਣੀ ਨਿਕਾਸੀ ਦਾ ਕੋਈ ਹੱਲ ਨਹੀਂ ਜੀ ਤੇ ਬਾਕੀ ਜਿੱਥੇ ਹੜਾ ਹੈ ਜੀ ਤੁਹਾਨੂੰ ਪਤਾ ਜਿੱਦਾਂ ਸਾਡੀ ਬੈਲਟ ਆ ਗਰਦਾਸਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਨੁਕਸਾਨ ਹੋਇਆ ਮੇਰਾ ਖਿਆਲ 328 ਪਿੰਡ ਸੀ ਕਿ ਸ਼ਾਇਦ ਤੇ ਪਠਾਨਕੋਟ ਤੋਂ ਜਨਾਲੇ ਤੱਕ ਤੇ ਬਹੁਤ ਜ਼ਿਆਦੀ ਮਾਰ ਪਈ ਹੈ ਜੀ ਘਰ ਵੀ ਟੱਟ ਗਏ ਨੇ ਹਾਲੇ ਤੱਕ ਵੀ ਕਈ ਜਗ੍ਹਾ ਜਿੱਦਾਂ ਕਣੀਏ ਕੇ ਬੇਟ ਵਗੈਰਾ ਉਧਰ ਹਾਲੇ ਤੱਕ ਲਾਈਟ ਨਹੀਂ ਆਈ ਜੀ ਤੇ ਘਰ ਵੀ ਰੁੜ ਗਏ ਬੰਬੀਆਂ ਰੁੜ ਗਈਆਂ ਜੀ ਲੋਕਾਂ ਦੇ ਡੰਗਰ ਕਈ ਜਗ੍ਹਾ ਅਸੀਂ ਜਾਂਦੇ ਰਹੇ ਜੀ 8 8 9 9 ਡੰਗਰ ਮਰ ਗਏ ਉਹਨਾਂ ਦੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਨਰਮਨ ਸਿੰਘ ਜੀ ਸਰਪੰਚ ਜੀ ਕਿੱਥੋਂ ਆਏ ਤੇ ਕੀ ਕਰਨਾ ਹੈ ਸਾਡਾ ਪਿੰਡ ਹੈ ਜੀ ਜਤਾ ਗਰਵਾ ਬਾਬਾ ਨਾਨਕ ਦੀ ਜਿ ਹਜ਼ਦੀ ਦਾ ਉੱਥੋਂ ਆਏ ਜੀ ਠੀਕ ਹੈ ਜੀ ਇਹ ਇੱਥੇ ਜੀ ਅੱਜ ਸੰਤ ਬਾਬਾ ਬਲਵਿੰਦਰ ਸਿੰਘ ਜੀ ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਨੂੰ ਡੇਢ ਸਾਹ ਤੋਂ ਉਹਨਾਂ ਨੇ ਜਿਹੜਾ ਹਰ ਪੀੜਤਾ ਇਲਾਕਾ ਵਾ ਉਹਨਾਂ ਨੂੰ ਦੀ ਦਾ ਅੱਜ ਵੰਡਣਾ ਆਇਆ ਸੀ ਉਮੀਦ ਇਹ ਖਾਦ ਜਿਹੜਾ ਅੱਜ ਤੁਹਾਨੂੰ ਬੀਜ ਦੇ ਖਾਦ ਮਿਲੀ ਆ ਹਾਂਜੀ ਮੰਨੋ ਜੇ ਨਾਮ ਮਿਲਦੇ ਕਿੰਨਾ ਔਖਾ ਸੀ ਫਸਲ ਵਿਗਦੇ ਤਾਂ ਇਹ ਔਖਾ ਤਾਂ ਹੈਗਾ ਹੀ ਫਿਰ ਚਲੋ ਇਸ ਤਰ੍ਹਾਂ ਹੀ ਵੀ ਕੁਝ ਆਰਤੀ ਕੋ ਫੜਦੀ ਕੁਝ ਕਿਸ ਤਰ੍ਹਾਂ ਕੋਈ ਨਾ ਕੋਈ ਅਸ਼ੀਲਾ ਕਰਕੇ ਤੇ ਕਣਕ ਤੇ ਬੀਜ ਨਹੀਂ ਸੀ ਪਰ ਇਹ ਬੜਾ ਵੱਡਾ ਪਰਬ ਕਾ ਰਿਆ ਮਹਾਂਪੁਰਖਾਂ ਦਾ ਜਨਾਨੀ ਮਲਵੀ ਦੋਪਦਿਆਂ ਬੰਦਿਆਂ ਦੀ ਮਾਂ ਫੜੀ ਆ ਬਹੁਤ ਬਹੁਤ ਧੰਨਵਾਦ ਬਾਬਿਆਂ ਦਾ ਧੰਨਵਾਦ ਇੱਕ ਜਾਨ ਸੀ ਕਿੱਥੋਂ ਪਿੰਡ ਕੋਠਾ ਡੇਰਾ ਬਾਬਾ ਨਾਨਕ ਹਾਂ ਜਿਹੜਾ ਤੁਹਾਨੂੰ ਇੱਕ ਕਣਕ ਦਾ ਬੀਜ ਅਫਾਦ ਮਿਲੀ ਆ ਹਾਂਜੀ ਕਿੰਨੀ ਫਸਲ ਨਹੀਂ ਮਿਲੀ ਆ ਤੇ ਕੀ ਕਰੋਗੇ ਦਾ ਜੀ ਮੇਰੀ 10 ਕਿਲੇ ਏਕੜ ਜ਼ਮੀਨ ਆ ਜੀ ਤੇ ਇਹ ਮਹਾਪੁਰਸ਼ਾ ਦਾ ਬਹੁਤ ਵੱਡਾ ਉਪਰਾਲਾ ਆ ਕਿਉਂਕਿ ਇਕੱਲਾ ਮੇਰਾ ਨਹੀਂ ਪੂਰਾ ਇਲਾਕੇ ਨੂੰ ਲੋੜਿਆ ਤੇ ਪੂਰੇ ਇਲਾਕੇ ਦੀ ਇਹ ਹਾਲਾਤ ਨੇ ਤੇ ਕੁਝ ਏਰੀਏ ਤੇ ਹੈਗੇ ਵੀ ਜਿੱਥੇ ਕਣਕ ਬੀਜੀ ਵੀ ਨਹੀਂ ਜਾ ਸਕਦੀ ਤੇ ਇਹ ਮਹਾਪੁਰਸ਼ਾ ਦਾ ਇਡਾ ਤਗੜਾ ਉਪਰਾਲਾ ਆ ਜੀ ਕੋਟਨ ਕੋਟ ਧੰਵਾਦ ਆ ਉਹਨੇ ਦੇ ਸਾਰਾ ਮਹਾਪੁਰਸ਼ਾਂ ਦਾ ਕਿੰਨਾ ਔਖਾ ਸੀ ਜੇ ਮਾਲਕ ਨੂੰ ਨਹੀਂ ਮਿਲਦਾ ਸੀ ਬਹੁਤ ਔਖਾ ਜੀ ਗੁਰੂ ਘਰ ਤੋਂ ਹੀ ਮਿਲਣਾ ਹੈ ਤੇ ਗੁਰੂ ਘਰ ਦੇ ਹੀ ਬੰਕਤਿਆਂ ਸਾਰੇ ਤੇ ਗੁਰੂ ਘਰੋਂ ਤੋਂ ਹੀ ਸਭ ਮਿਲਿਆ ਜੀ ਤੇ ਔਖਾ ਇੰਨਾ ਕਿ ਆ ਜੀ ਹੁਣ ਤੇ ਆਰਤੀ ਵੀ ਨਹੀਂ ਬਾਹ ਫੜਦੇ ਮੰਨ ਲਓ ਕੁਝ ਹੋਵੇ ਕਿਸੇ ਕੋਲ ਤੇ ਫੇਰੀ ਆਰਤੀ ਨਹੀਂ ਹੁੰਦਾ ਠੀਕ ਜੀ ਇਹ ਮਹਾਪੁਰਸ਼ ਹੁੰਦੇ ਨੇ ਵੀ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਮਲਬੋ ਨਹੀਂ ਹੁੰਦੀ ਵੀ ਕੋਈ ਦੇਊਗਾ ਤੇ ਫੇਰ ਆਪਾਂ ਦੇਣਾ ਇਹ ਮਹਾਪੁਰਸ਼ਾਂ ਨੇ ਉੱਥੇ ਲੰਗਰ ਇੰਨਾ ਚੱਲਦਾ ਤੇ ਇੱਥੇ ਵੀ ਲੰਗਰ ਲਾਤਾ ਵਾਈਰਲ